ਇੱਥੇ ਲਿਆਵਾਂ ਕਿ ਉੱਥੇ ਪੈਣਾ?
ਬੇਟਾ, ਅ, ਅ, ਚਾਚੂ ਦਾ ਵੀ ਨਾਮ ਅ, ਲਵਲੀ ਭਾਈ ਦੇ ਭਰਾ।
ਜਗਦੀ ਰਹਿਣ, ਉਹਨੂੰ ਤਾਂ ਜਗਦੀ ਰਹਿਣ।
ਆਹ ਇਧਰ ਨਿਕਲ ਕਿੱਥੇ?
ਹਾਂਜੀ ਹਾਂਜੀ ਹਾਂਜੀ। ਆਹੋ, ਇਹਦੇ ਤਾਂ ਲੱਗੀ ਸੀ, ਹਾਂ। ਲੈ ਗਏ ਇਹਨਾਂ ਨੂੰ, ਹਸਪਤਾਲ ਲੈ ਗਏ ਆ।
ਕਰਦੇ ਬੰਦ।
ਦੋਵਾਂ ਨੂੰ, ਦੋਵਾਂ ਨੂੰ।
ਵਿੱਚ ਆਏ।
ਕੀ ਗੱਲ ਹੋਈ ਅੱਜ?
ਗੱਲ ਇਹ ਹੈ ਕਿ ਜਦੋਂ ਤੱਕ ਜਦੋਂ ਤੱਕ ਮੈਂ ਗਲੀ ਦੇ ਬਾਹਰ ਨਿਕਲਿਆ, ਉਦੋਂ ਤੱਕ ਤਾਂ ਫਾਇਰਿੰਗ ਹੋ ਚੁੱਕੀ ਸੀ ਪਹਿਲਾਂ ਹੀ, ਠੀਕ ਹੈ। ਤੇ ਜਦੋਂ ਮੈਂ ਇੱਥੇ ਪਹੁੰਚਿਆ ਤੇ ਉਦੋਂ ਦੂਜਾ ਬੰਦਾ, ਜਿਹੜੀ ਦੂਜੀ ਧਿਰ ਸੀ, ਜਿਨ੍ਹਾਂ ਨੇ ਕਹਿੰਦੇ ਪਏ ਨੇ ਕਿ ਹਾਂ, ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਲਵਲੀ ਜੁਐਲਰਸ ਵਾਲਿਆਂ ਦੇ ਉੱਪਰ, ਉਹ ਆਪਣੀ ਗੱਡੀ 'ਚ ਆਪਣੇ ਬੰਦੇ ਨੂੰ ਪਾ ਕੇ ਲੈ ਕੇ ਜਾਂਦੇ ਸੀ ਮੇਰੇ ਸਾਹਮਣੇ ਹੀ, ਠੀਕ ਹੈ। ਤੇ ਮੈਂ ਜਦੋਂ ਤੱਕ ਵੇਖਿਆ ਕਿ ਪ੍ਰਿੰਸ ਭਾਜੀ ਪ੍ਰਿੰਸ ਭਾਜੀ ਸੀ ਨਾ, ਉਹਨਾਂ ਦੇ ਵੱਖੀ ਦੇ ਉੱਪਰ ਗੋਲੀ ਲੱਗੀ ਹੋਈ ਸੀ ਤੇ ਫਿਰ ਉਹਨਾਂ ਨੂੰ ਹਸਪੀਟਲ ਵਿੱਚ ਲੈ ਕੇ ਜਾਂਦੇ ਸੀ। ਗੱਲ ਇਹ ਹੋਈ ਹੈ ਕਿ ਸ਼ੁਰੂ ਵਿੱਚ ਜਦੋਂ ਵਾਪਸ ਆਏ ਆਪਣੇ ਆਪ ਜਾਂਦੇ ਵਾਰੀ, ਦ- ਜਿਨ੍ਹਾਂ ਦੇ ਲਵਲੀ ਜੁਲਸ ਵਾਲੇ ਜਿਹੜੇ ਆਪਣੇ ਬੰਦੇ ਨੇ, ਉਹ ਦੱਸ ਰਹੇ ਨੇ ਕਿ ਉਹ ਬੰਦਿਆਂ ਨੂੰ ਅੰਮ੍ਰਿਤਸਰ ਤੋਂ ਹੀ ਮੜ ਪਿੱਛਾ ਕਰਦੇ ਆ ਰਹੇ ਲੁੱਟ ਖਸੁੱਟ ਦੇ ਚੱਕਰ ਵਿੱਚ। ਤੇ ਜਦੋਂ ਉਹਨਾਂ ਦੀ ਗੱਡੀ ਇੱਥੇ ਆ ਕੇ ਖਲੋਤੀ ਆ ਤੇ ਉਹ ਜਿਹੜੀ ਦੂਜੀ ਧਿਰ ਵਾਲੇ ਸੀ, ਉਹਨਾਂ ਨੇ ਵੀ ਗੱਡੀ ਦੇ ਮਗਰ ਲਾ ਕੇ ਇੱਥੇ ਖਿਲਾਰ ਕੇ ਉਹਨਾਂ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਸੀ ਤੇ ਫਿਰ ਉਲਟਾ ਜਵਾਬੀ ਕਾਰਵਾਈ ਵਿੱਚ ਉਹਨਾਂ ਨੇ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਆ। ਤੇ
ਕਿੰਨੇ ਜਣੇ ਜ਼ਖਮੀ ਹੋਏ?
ਜ਼ਖਮੀ ਲਵਲੀ ਜੁਐਲਰਸ ਵਾਲੇ ਤੇ ਦੋ ਦੋਨੋਂ ਭਰਾ ਹੀ ਜ਼ਖਮੀ ਹੋ ਗਏ ਨੇ ਉਹ ਚੀਜ਼ ਵਿੱਚ। ਉਹਨਾਂ ਦਾ ਇੱਕ ਬੰਦਾ ਜ਼ਰੂਰ ਉਹਦੇ ਵਿੱਚ ਫੱਟੜ ਹੋਇਆ ਦਾ ਵਾ।
ਦੂਸਰੀ ਧਿਰ ਦਾ?
ਦੂਜੇ ਧਿਰ ਦਾ ਵੀ ਹੋਇਆ ਫਿਰ ਜਵਾਬੀ ਕਾਰਵਾਈ ਉਹ ਗ- ਆਪਣੀ ਗੱਡੀ 'ਚ ਬੰਦਾ ਆਪਣੀ ਪਾ ਕੇ ਲਿਆ ਗਿਆ ਸੀ ਉਹ, ਹਾਂਜੀ।
ਭਜਾ ਕੇ ਲੈ ਗਏ?
ਨਹੀਂ ਸੀ ਲਾਈ ਹੈਗੀ, ਮੈਨੂੰ ਦੱਸਣਾ ਨਹੀਂ ਚੰਗੀ ਤਰ੍ਹਾਂ।
ਜੋ ਵੀ ਜੋ ਵੇਖਿਆ ਖਲੋ
ਗੇਟ ਲਾ ਕੇ ਨਾ ਇਧਰੋਂ ਹੋ ਕੇ ਨਾ ਸੈਰ ਕਰਕੇ ਤੇ ਗੇਟ ਲਾ ਕੇ ਗਿਆ ਵਾਂ।
ਇੱਥੇ ਆਓ।
ਤੇ ਇੱਥੇ ਬੰਦੇ ਨਹੀਂ ਹੈਗੇ ਕੋਈ ਵੀ ਉਦੋਂ।
ਕੀ ਹੋਇਆ?
ਇੱਥੇ ਬੰਦਾ ਕੋਈ ਨਹੀਂ ਹੈਗਾ ਉਦੋਂ। ਉੱਥੇ ਬੜੀ ਆਵਾਜ਼ ਆਈ ਮੈਨੂੰ ਰੌਲੇ ਰੱਪੇ ਦੀ, ਮੈਂ ਭੱਜਾਂ ਆਇਆ ਵਾਂ ਤੇ ਇੱਕ ਇਹਨੇ ਨੂੰ ਇੱਥੇ ਦੁਹੱਤਣ ਮਾਰੀ ਆ ਤੇ ਨਾਲ ਹੀ ਫਾਇਰਿੰਗ ਹੋ ਗਈ ਆ। ਉਹ ਬੰਦੇ ਕੌਣ ਸੀ, ਮੈਨੂੰ ਪਛਾਣ ਨਹੀਂ ਹੈਗੀ। ਦੂਜੀ ਫੇਰ ਫਾਇਰਿੰਗ ਹੋਈ ਆ।
ਕਿੰਨੇ ਜਣੇ ਆਏ?
ਇੱਥੇ ਕੋਈ ਦਸ ਜਣੇ ਇਕੱਠੇ ਹੋਏ ਹੋਣੇ ਨੇ। ਕੌਣ ਨੇ ਕੌਣ ਨਹੀਂ, ਇਹ ਨਹੀਂ ਪਤਾ।
ਗੋਲੀ ਕਿਹਨੂੰ ਕਿਹਨੂੰ ਲੱਗੀ?
ਇਹ ਨਹੀਂ ਪਤਾ।
ਹੈ?
ਇਹ ਨਹੀਂ ਪਤਾ।
ਕਿੰਨੇ ਜਣਿਆਂ ਨੂੰ?
ਆਹ ਕੈਮਰਾ ਵੇਖ ਲਿਓ।
ਕਿੰਨੇ?
ਉਹ ਵੱਧ ਤੋਂ ਵੱਧ ਭਾਈ ਤਿੰਨ ਜਣੇ ਸੀ ਗੱਡੀ 'ਚ।
ਹਾਂ।
ਤਿੰਨ ਜਣੇ ਸੀਗੇ।
ਹਾਂ ਹਾਂ, ਕੀ ਗੱਲ?
ਤਿੰਨੇ ਜਣੇ ਤਿੰਨੇ ਜਣੇ ਆਏ ਸੀ, ਮਤਲਬ ਕਿ ਇੱਥੇ ਖੈਰਪੁਰ ਮਾਰ ਕੇ ਤੇ ਮਤਲਬ ਆਪਸ ਚ ਕੋਈ ਗਰਨ- ਪਤਾ ਨਹੀਂ ਕੀ ਹਿਸਾਬ ਦਾ ਪਿੱਛੋਂ ਲੱਗੇ ਇਹਨਾਂ ਦੇ ਬੰਦੇ ਮਗਰ।
ਅੱਛਾ।
ਉਹਨਾਂ ਨੇ ਇੱਥੇ ਦੋ ਭਰਾਵਾਂ ਦੇ ਗੋਲੀ
ਇਹ ਕਿਸੇ ਦੀ ਪੱਗ ਸੀ, ਜਿਹੜੇ ਮਾਰਦੇ ਆਏ ਸੀ, ਮਰ ਜਾਣ ਕੇ ਤੇ ਉਹਨਾਂ ਦੀ ਆ।
ਬੰਦੇ ਇੱਕ ਨੂੰ ਗੋਲੀ ਲੱਗੀ ਆ।
ਜਿਹੜੇ ਆਏ ਉਹਨਾਂ ਦੀ ਪੱਗ ਸੀ।
ਆ ਪੁਲਿਸ ਵਾਲਿਆਂ ਦੋ।
ਸਾਡੇ ਬੱਚੇ ਤੇ ਬੱਧੀ ਨਹੀਂ ਪੱਗ, ਉਹਨੇ ਤਾਂ ਨਹੀਂ ਬੱਧੀ, ਸਾਡੇ ਘਰ ਦੀ ਨਹੀਂ ਹੈ ਪੱਗ ਹੈਗੀ।
ਇੱਥੇ ਪਾਉਣ ਦੇ ਸੀ ਉਹਨੂੰ ਕਾਰ ਇੱਥੇ ਕਾਰ ਚ ਪਾਉਂਦੇ ਸੀ।
ਕਿੰਨੇ ਦੀ
ਨਹੀਂ, ਇਹਨਾਂ ਦੀ ਦਿੱਤੀ ਹੈ ਮੈਨੂੰ, ਸਾਡੀ ਪੱਗ ਨਹੀਂ ਹੈ, ਜਿਹੜੇ ਮੁੰਡੇ ਆਏ ਉਹਨਾਂ ਦੀ ਪੱਗ ਹੋਣੀ ਆ।
ਅੱਛਾ, ਉਹਨਾਂ ਦੀ ਪੱਗ ਹੈ।
ਇਹ ਪੱਗ ਉੱਥੇ ਪਈ ਸੀ।
ਲੈ ਲਓ ਕਬਜ਼ੇ 'ਚ, ਇਹਨਾਂ ਦੀ ਹੋ ਕੇ ਦੇ ਦਾਂਗੇ ਇਹਨਾਂ ਨੂੰ, ਕੋਈ ਗੱਲ ਨੀ। ਦੇ ਦੋ, ਆ ਲੈ ਲੈ, ਕਬਜ਼ੇ 'ਚ ਲੈ ਲੈ, ਫੜ। ਹੋ ਸਕਦਾ ਉਹਨਾਂ ਦੀ ਹੋਈ ਜਿਹੜੇ ਮਗਰ ਆਏ ਨੇ। ਅੱਛਾ, ਕੋਈ ਨਾਂ ਨੂੰ ਦੱਸੋ ਕਿਹਦੇ ਕਿਹਦੇ ਲੱਗੀ ਆ?
ਇੱਕ ਲਵਲੀ ਆ ਮੁੰਡਾ ਤੇ ਜੋ ਲਵਲੀ
ਇੱਕ ਪ੍ਰਿੰਸ ਦਾ ਇੱਕ ਉਹਨਾਂ ਬ੍ਰਦਰ ਪ੍ਰਿੰਸ ਦਾ ਲਾ।
ਲਵਲੀ ਜਿਊਲਰ ਦੇ ਇੱਕ।
ਦੋ
ਦੋਵਾਂ ਭਰਾਵਾਂ ਦੇ। ਹਾਂਜੀ।
ਇਹ ਦੋਵੇਂ ਭਰਾ ਹੀ?
ਹਾਂਜੀ ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਆ?
ਕਣੀ ਕੇ
ਕਣੀ ਕੇ ਬੰਗਰ।
ਇਹ ਦੋਵੇਂ।
ਲਵਲੀ ਦਾ ਨਾਂ ਕੀ ਹੈ ਸਿੱਧਾ?
ਇੰਦਰਜੀਤ ਸਿੰਘ।
ਇੰਦਰਜੀਤ ਸਿੰਘ ਲਵਲੀ। ਹਾਂਜੀ। ਤੇ ਪ੍ਰਿੰਸ ਦਾ?
ਪ੍ਰਿੰਸ ਮੇਰਾ ਪ੍ਰਿੰਸ।
ਹੈ ਇਹਨਾਂ ਨੂੰ ਸ਼ਰਮ ਚਾਹੀਦੀ ਆ। ਕੀ ਕਰੀਏ ਅਸੀਂ ਇਹੋ ਜਿਹੀ ਸਰਕਾਰ ਦਾ? ਦੱਸੋ ਨਾ। ਹੈਂ? ਸਾਡੇ ਬੰਦੇ ਨਹੀਂ ਸੇਫ, ਸਾਡੇ ਬੱਚੇ ਨਹੀਂ ਸੇਫ ਹੈਗੇ ਹੈਂ?
ਕੋਈ ਗੱਲ ਨਹੀਂ, ਖੜੇ ਹਸਪੀਟਲ ਖੜੇ ਬਚਾਓ।
ਨਹੀਂ, ਦੋਵਾਂ ਦਾ ਬਚਾ ਚਾਚੀ।
ਮੈਂ ਵੇਖਣਾ ਮੰਮੀ ਨੂੰ ਲੈ।
ਮੇਰੀ ਗੱਲ ਸੁਣੋ, ਦੁਕਾਨ ਦੇ ਅੱਗੇ ਖਲੋ ਕਰੋ।
ਥੋੜਾ ਪਿੱਛੇ ਚੱਲਣਾ
ਕਿਹਦੇ ਕਿਹਦੇ ਲੱਗੀ ਮਤਲਬ?
ਦੋਵਾਂ ਦੇ ਲੱਗੀ ਆ। ਇੱਥੇ ਲੱਗੀ।
ਲਵਲੀ ਭਾਜੀ ਦੇ? ਮੋਟੇ ਦੇ ਲਵਲੀ ਭਾਜੀ ਦੇ। ਕੌਣ ਆਏ ਬੰਦੇ?
ਪਤਾ ਨਹੀਂ, ਇਹੋ ਪਤਾ ਨਹੀਂ ਲੱਗਾ, ਪਤਾ ਨਹੀਂ ਲੱਗਾ।
ਕਿੰਨੇ ਜਣੇ ਆਏ?
ਚਾਰ ਜਣੇ।
ਚਾਰ ਜਾਣੇ ਆਏ ਭਾਜੀ, ਚਾਰ ਜਾਣੇ।
ਆ ਖੋਲ, ਆ ਠਾ ਖੋਲ। ਕਿੰਨੇ ਜਣੇ
ਚਾਰ ਜਾਣੇ ਆਏ ਭਾਜੀ ਸਾਡੇ ਪਿੱਛੇ ਬਾਈਪਾਸ ਤੋਂ ਉਹਨਾਂ ਨੇ ਗੱਡੀ ਲਾਈ ਆ।
ਕਿੱਥੋਂ, ਕਿਹੜੇ ਬਾਈਪਾਸ?
ਆਪਣੇ ਅੰਮ੍ਰਿਤਸਰ, ਅੰਮ੍ਰਿਤਸਰ ਬਾਈਪਾਸ ਤੋਂ।
ਹਾਂ।
ਸਾਡੇ ਪਿੱਛੇ ਗੱਡੀ ਲਾਈ ਆ ਪਹਿਲਾਂ ਉਹਨੂੰ।
ਤੁਸੀਂ ਕੀਤੇ ਹੋ?
ਆਪਾਂ ਆਹੀ ਗੱਡੀ ਦੇ ਸੀ।
ਹਾਂ।
ਹਾਂਜੀ, ਸਾਡੇ ਕੋਲ ਸਮਾਨ ਸੀ।
ਕੌਣ ਕੌਣ ਸੀ?
ਆਪਾਂ, ਮੈਂ ਤੇ ਵੀਰ, ਬਸ ਆਪਾਂ ਇਕੱਲੇ ਸੀ।
ਤੁਹਾਡੇ ਮਗਰ ਲਾਈ?
ਹਾਂਜੀ, ਸਾਡੇ ਮਗਰ ਲੱਗੀ ਆ ਜੀ।
ਤੇ ਫਿਰ ਇੱਥੇ ਗੋਲੀ ਕਿਸ ਤਰ੍ਹਾਂ ਚੱਲੀ?
ਇੱਥੇ ਆਪਾਂ ਗੱਡੀ ਇੱਥੇ ਲਾ ਕੇ ਖਿਲਾਰੀ ਆ, ਉਹ ਵੀ ਉਹਨਾਂ ਨੂੰ ਮਗਰ
ਉਹਨਾਂ ਨੇ ਸਾਡੇ ਪਿੱਛੇ ਆਏ ਖਿਲਾਰਤੀ ਇੱਥੇ।
ਉਹਨਾਂ ਕੋਲ ਕਿਹੜੀ ਗੱਡੀ ਸੀ?
ਉਹ ਸਵਿਫਟ ਸੀ।
ਅੱਛਾ।
ਹਾਂਜੀ ਹਾਂਜੀ।
ਤੇ ਉਹ ਲੱਗੀ ਹੁਣ ਕਿਹਦੇ ਕਿਹਦੇ ਗੋਲੀ?
ਲੱਗੀ ਪ੍ਰਿੰਸ ਭਾਈ ਦੇ, ਲਵਲੀ ਭਾਈ ਉਹਨਾਂ ਦੇ ਲੱਗੀ ਆ।
ਪ੍ਰਿੰਸ ਭਾਈ ਦੇ ਲਵਲੀ?
ਹਾਂਜੀ, ਲਵਲੀ ਭਾਈ ਦੇ।
ਕਿ- ਕਿੰਨੇ ਫਾਇਰ ਹੋਏ?
ਫੈਰ ਦਾ ਪਤਾ ਨਹੀਂ ਜੇ।
ਕਿੰਨੇ ਡੈਡੀ? ਮਾਸੀ ਐਸਾ ਫਤਿਹਗੜ ਚੂੜੀਆਂ ਸੁਨਿਆਰੇ ਬ੍ਰਦਰ ਤੇ ਫਾਇਰਿੰਗ ਹੋਈ ਹੈ।
ਅ, ਫਤਿਹਗੜ ਚੂੜੀਆਂ ਹੁਣੇ ਥੋੜੀ ਦੇਰ ਪਹਿਲੇ ਇੱਕ ਜਵੈਲਰਸ ਸ਼ਾਪ ਹੈ, ਉਹਦੇ ਤੇ ਫਾਇਰਿੰਗ ਇਨਸੀਡੈਂਟ ਹੋਈ ਹੈ, ਜਿਹਦੇ ਚ ਅ, ਦੋ ਜਣੇ ਜਿਹੜੇ ਜ਼ਖਮੀ ਹੋਏ ਨੇ। ਅਸੀਂ ਪੁਲਿਸ ਟੀਮ ਲੈ ਕੇ ਇੱਥੇ ਪਹੁੰਚ ਗਏ ਹਾਂ, ਵੈਰੀਫਾਈ ਕਰ ਰਹੇ ਹਾਂ। ਜੋ ਵੀ ਕ੍ਰਾਈਮ ਹੋਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਮੁਕੱਦਮਾ ਦਰਜ ਕਰ ਰਹੇ ਹਾਂ।
Thank you sir. ਕੀ ਗੱਲ ਹੋਈ?
ਸਵਿਫਟ ਗੱਡੀ ਭਾਈ, ਪਿੱਛੋਂ ਗੱਡੀ ਲੱਗੀ, ਮੁੰਡੇ ਆਉਂਦੇ ਸੀ ਸਮਾਨ ਲੈ ਕੇ ਤੇ ਉਹ ਚਾਰ ਜਣੇ ਆਏ ਪਿੱਛੋਂ। ਹਾਂਜੀ।
ਤੇ ਐਚ ਆਰ ਨੰਬਰ ਗੱਡੀ ਜੇ ਤਿਰਾਸੀ ਅਠੱਤਰ ਨੰਬਰ।
ਤੇ ਆਉਂਦਿਆਂ ਫਾਇਰਿੰਗ ਹੋਈ?
ਹਾਂਜੀ ਹਾਂਜੀ।
ਕਿਵੇਂ ਘਟਨਾ ਵਾਪਰੀ ਸਾਰੀ? ਕਿਸ ਤਰ੍ਹਾਂ ਹੋਇਆ ਸਾਰਾ?
ਨਾਲ
ਮਤਲਬ ਕਿ ਅਣਜਾਣੇ ਬੰਦਿਆਂ ਵੱਲੋਂ ਕੋਈ ਕਾਰਵਾਈ?
ਅਣਜਾਣ ਬੰਦੇ ਸੀ ਭਾਈ, ਦੋ ਚਾਰ ਜਾਣੇ।
ਲੁੱਟ ਖਸੁੱਟ ਦੇ ਚੱਕਰ ਵਿੱਚ ਆਏ।
ਹਾਂਜੀ, ਲੁੱਟ ਖਸੁੱਟ ਚੱਕਰ ਆਏ ਦੋਵੇਂ ਜਾਣੇ, ਚਾਰ ਜਾਣੇ ਸੀ।
ਚਲੋ ਆ ਯਾਰ।
ਉਹ ਪੀਜ਼ਾ ਪਲੱਸ ਦੀ ਗੱਡੀ ਖੋਹ ਖੜੀ ਉਹਨਾਂ ਨੇ।
ਉਹ ਡੀਐਸਪੀ ਦੀ ਨਾਲ
ਮੈਂ ਗੱਡੀ ਉਹਨਾਂ ਨੇ ਉਹ ਜਾਓ, ਇੱਧਰ ਹੋ ਜਾਓ, ਇੱਧਰ ਹੋ ਜਾਓ। ਇਹਨਾਂ ਨੇ ਗੱਡੀ ਓਕੇ ਹਾਂ ਪੀਜ਼ਾ ਪਲੱਸ ਵਾਲੇ ਕੋਲ ਗੱਡੀ ਵੀਡੀਓ ਨਾ ਪਾਇਓ। ਤਿਰਾਸੀ ਅਠੱਤਰ ਨੰਬਰ ਇਹਨਾਂ ਦੀ ਗੱਡੀ ਖੋਹ ਖੜੀ।
ਚੱਲ ਚੱਲ।
ਡੀਐਸਪੀ ਸਾਹਿਬ ਮੇਰੇ ਨਾਲ ਨੇ।
ਹਾਂਜੀ।
ਤੁਸੀਂ ਸਾਨੂੰ ਆਪਣਾ ਮਸਲਾ ਦੱਸੋ, ਕੀ ਗੱਲਬਾਤ ਹੋਈ ਹੈ, ਮੈਨੂੰ ਕਲੀਅਰ ਦੱਸੋ।
ਭਾਜੀ, ਸਾਨੂੰ ਨਹੀਂ ਪਤਾ, ਮੈਂ ਆਪਣੇ ਪੇਕੇ ਆਈ ਇੱਥੇ, ਮੈਨੂੰ ਕਾਲ ਗਈ ਆ ਮੇਰੇ
ਹਾਂ
ਆਹ ਕਿਹੜੀ ਮਾਈਕ ਕਿੱਥੇ ਆ
ਬ੍ਰਦਰ ਦੀ ਸ਼ਾਪ ਹੈ ਇੱਥੇ, ਮੈਨੂੰ ਕਾਲ
ਹਾਂ
ਦੂਜਾ?
ਗਈ ਆ ਕਿ ਦੀਦੀ ਡੈਡੀ ਕਿੱਥੇ ਗਏ ਆ?
ਹਾਂ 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 ਹਾਂ
ਮੈਂ ਕਿਹਾ ਵੀ ਡੈਡੀ ਬੇਟਾ ਘਰੇ ਨਹੀਂ ਗਏ, ਕੀ ਗੱਲ ਵਾ, ਤੂੰ ਇੰਨਾ ਘਬਰਾਇਆ ਕਿਉਂ ਬੋਲਣ ਡਿਆ ਏ?
ਹਾਂਜੀ
ਕਹਿੰਦਾ ਤੁਸੀਂ ਗੱਲ ਕਰਾਓ।
ਹੂੰ
ਮੈਂ ਕਿਹਾ ਵੀ ਉਹ ਘਰ ਨਹੀਂ ਗਏ। ਬਾਅਦ ਚ ਉਹਦੀ ਮੇਰੀ ਭਾਬੀ ਨੇ ਮੇਰੇ ਬ੍ਰਦਰ ਨੂੰ ਫੋਨ ਕੀਤਾ, ਉਹਨੇ ਉਹਨੂੰ ਦੱਸਿਆ ਹੈ ਕਿ ਭਾਜੀ ਦੇ ਤੇ ਪ੍ਰਿੰਸ ਭਾਜੀ ਦੇ ਇੱਥੇ ਗੋਲੀ ਵੱਜ।
ਚਲੋ ਤੁਹਾਨੂੰ ਪਤਾ ਲੱਗ ਗਿਆ ਇਹਨਾਂ ਹਨਾ, ਆਪਾਂ ਕਾਰਵਾਈ ਕਰਦੇ ਆ।
ਹਾਂਜੀ ਭਾਜੀ।
ਆਹ ਫੜ।
ਹਾਂਜੀ,
ਹੁਣ ਮੈਨੂੰ ਇਹ ਦੱਸੋ, ਇੱਥੇ ਮੌਕੇ ਤੇ ਕਿਹੜਾ ਬੰਦਾ ਸੀਗਾ?
ਮੌਕੇ ਤੇ ਮੈਂ ਨਹੀਂ ਸੀ।
ਹਾਂ,
ਮੌਕੇ ਤੇ
ਤੁਹਾਡੇ ਦੋਵੇਂ ਹੁਣ ਤੁਹਾਡੇ ਮਤਲਬ ਇੱਕ ਲਵਲੀ ਭਾਜੀ ਤੇ ਦੂਸਰੇ ਜਿਹੜੇ ਮਤਲਬ ਦੋਵੇਂ ਜ਼ਖਮੀ ਨੇ ਤੇ ਹਸਪੀਟਲ ਚਲੇ ਗਏ ਨੇ।
ਪ੍ਰਿੰਸ ਭਾਜੀ। ਹਾਂਜੀ ਹਾਂਜੀ, ਚਲੇ ਗਏ।
ਅੱਛਾ ਚਲੋ,
ਨਹੀਂ ਕੋਈ।
ਹਾਂ, ਤੁਸੀਂ ਦੱਸੋ, ਤੁਸੀਂ ਮੌਕੇ ਤੇ ਸੀ, ਕੀ ਗੱਲਬਾਤ ਹੋਈ ਹੈ?
ਹਾਂਜੀ, ਇੱਥੇ ਆ ਭਾਈ ਮੈਂ। ਭਾਈ, ਪਿੱਛੋਂ ਚਾਰ ਜਣੇ ਆਏ ਸੀ ਤੇ ਆਉਂਦਿਆਂ ਉਹਨਾਂ ਫਾਇਰਿੰਗ ਕਰਤੀ ਕੋਲ ਲਾਠੀ ਚ।
ਹਾਂ, ਚਾਰ ਜਣੇ ਕਾਹਤੇ ਆਏ ਸੀ?
ਸਵਿਫਟ ਗੱਡੀ ਤੇ ਭਾਈ ਆਏ।
ਅੱਛਾ ਜੀ, ਫਿਰ ਫਿਰ ਫਿਰ
ਫਿਰ ਆਉਂਦਿਆਂ ਉਹਨਾਂ ਫਾਇਰ ਕੀਤਾ ਸੀ ਭਾਈ ਜੀ।
ਹਾਂਜੀ। ਅੱਛਾ, ਨਹੀਂ ਤੁਸੀਂ ਕਿੱਥੇ ਸੀ ਉਦੋਂ?
ਸਰ, ਮੈਂ ਦੁਕਾਨ 'ਚ ਅੰਦਰ ਹਾਂ।
ਹਾਂਜੀ, ਨਹੀਂ ਤੁਸੀਂ ਇੱਥੇ ਮਤਲਬ ਦੁਕਾਨ ਦੇ ਅੰਦਰ ਮੌਜੂਦ ਸੀ, ਭਾਜੀ ਹੁਣੀ ਵੀ ਤੇ ਸਾਰੇ ਵੀ।
ਹਾਂਜੀ ਹਾਂਜੀ।
ਅੰਮ੍ਰਿਤਸਰ ਤੋਂ ਅੰਮ੍ਰਿਤਸਰ ਤੋਂ ਕੌਣ ਆਇਆ ਸੀ, ਮੈਨੂੰ ਇਹ ਦੱਸੋ।
ਭਾਈ ਦਾ ਭਾਈ ਦਾ ਬੇਟਾ ਸੀ ਨਾਲ।
ਇਹ ਸੁਣੋ ਮੇਰੀ ਗੱਲ ਹੀ ਸੁਣੋ ਇੱਕ ਮਿੰਟ। ਐ ਹੌਸਲੇ ਨਾਲ ਗੱਲ ਕਰ, ਕੋਈ ਗੱਲ ਨਹੀਂ।